ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਰੇ ਜਿਵੇਂ ਕਿ ਦੇਖ ਰਹੇ ਹਨ, ਸੋਸ਼ਲ ਮੀਡੀਆ ਤੇ ਹਰ ਪਾਸੇ ਗੋਪੀ ਸ਼ੋਕਰ ਦੇ ਵਿਆਹ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਹਨ। ਉਸੇ ਤਰੀਕੇ ਨਾਲ ਅਸੀਂ ਵੀ ਦੇਖਿਆ ਕਿ ਕਿਵੇਂ ਗੱਡੀਆਂ ਦਾ ਕਾਫਲਾ ਜਾਂਦਾ ਹੈ ਵਿਆਹ ਵਾਸਤੇ ਤੇ ਉਹਨਾਂ ਨੂੰ ਦੇਖ ਕੇ ਬਹੁਤ ਮਨ ਨੂੰ ਖੁਸ਼ੀ ਹੋਈ। ਤੁਸੀਂ ਦੇਖਿਆ ਕਿ ਕਿੱਦਾਂ ਸੋਸ਼ਲ ਮੀਡੀਆ ਤੋਂ ਗੋਪੀ ਸ਼ੋਕਰ ਨੇ ਨਾਮ ਵੀ ਕਮਾਇਆ, ਫੇਮ ਵੀ ਕਮਾਇਆ ਤੇ ਪੈਸਾ ਵੀ ਕਮਾਇਆ। ਤੇ ਅੱਜ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਤੇ ਚਾਰੇ ਪਾਸੇ ਚਰਚਾ ਚੱਲੀ ਹੋਈ ਹੈ, ਕਿਵੇਂ ਉਹਨਾਂ ਨੇ ਕੰਗਣੇ ਖੇਲਦੇ ਹੋਏ ਆਪਣੀ ਮਾਂ ਨੂੰ ਪਹਿਲ ਦਿੱਤੀ ਤੇ ਆਪਣੀ ਵਹੁਟੀ ਨੂੰ ਕਿਹਾ ਕਿ ਮੈਂ ਵੀ ਆਪਣੀ ਮਾਂ ਤੋਂ ਹੀ ਲੈਣਾ ਹਾਂ, ਤੂੰ ਵੀ ਮੇਰੀ ਮਾਂ ਤੋਂ ਹੀ ਲੈਣਾ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ। ਤੇ ਹਰ ਇੱਕ ਘਰ ਵਿੱਚ ਜੇ ਐਵੇਂ ਹੋਵੇ ਤਾਂ ਕਦੇ ਵੀ ਨੂੰਹ ਸੱਸ ਦੀ ਲੜਾਈ ਨਾ ਹੋਵੇ। ਸੋ ਅਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ, ਇਸ ਤੋਂ ਸਿੱਖਿਆ ਵੀ ਲੈ ਰਹੇ ਹਾਂ। ਤਾਂ ਅਸੀਂ ਪਰਮਾਤਮਾ ਅੱਗੇ ਆਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੋਨਾਂ ਦੀ ਜੋੜੀ ਬਣੀ ਰਵੇ ਤੇ ਇਹ ਹਮੇਸ਼ਾ ਖੁਸ਼ ਰਹਿਣ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਾਨੂੰ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਕਿਉਂਕਿ ਐਵੇਂ ਦੀਆਂ ਹੀ ਵੀਡੀਓਜ਼ ਅਸੀਂ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਰਵਾਂਗੇ। ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਣ ਲਈ ਤੁਹਾਡਾ ਧੰਨਵਾਦ। ਸੋ ਮਿਲਦੇ ਆ ਜੀ ਅਗਲੀ ਨੈਕਸਟ ਵੀਡੀਓ ਤੇ, ਸੋ ਬਣੇ ਰਹੋ ਤੇ thank you so much.